ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਉੱਪਰ ਇੱਕ ਸਿੱਖ ਪੰਥ ਦੇ ਨਾਂ ਤੇ ਆਦੇਸ਼ ਜਾਰੀ ਕੀਤਾ ਗਿਆ ਸੀ। ਉਹਨਾਂ ਨੇ ਇੱਕ ਸੁਨੇਹਾ ਦਿੱਤਾ ਸੀ ਸਿੱਖ ਕੌਮ ਨੂੰ, ਜਿਸ ਵਿੱਚ ਹੁਕਮਨਾਮਿਆਂ ਨੂੰ ਲੈ ਕੇ ਉਹਨਾਂ ਨੇ ਗੱਲ ਬੜੀ ਸਪਸ਼ਟ ਕਰ ਦਿੱਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਹੁਕਮਨਾਮੇ ਜਾਰੀ ਕੀਤੇ ਸਨ, ਉਹਨਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ। ਇਸ ਸੰਦੇਸ਼ ਦੇ ਨਾਲ ਕਾਫੀ ਜਿਹੜੀਆਂ ਲੋਕਾਂ ਦੇ ਮਨਾਂ 'ਚ, ਸੰਗਤਾਂ ਦੇ ਦਰਮਿਆਨ ਚਰਚਾਵਾਂ ਸਨ, ਉਹ ਸਾਰੀਆਂ ਸਾਫ਼ ਹੋ ਗਈਆਂ ਸੀ। ਉਸ ਤੋਂ ਬਾਅਦ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ ਮੁਲਾਕਾਤ ਕਰਕੇ ਆਏ ਨੇ ਅਤੇ ਉਹਨਾਂ ਨੇ ਬਾਹਰ ਆ ਕੇ ਕਿਹਾ ਕਿ ਹੁਕਮਨਾਮਿਆਂ ਦੇ ਸੰਬੰਧ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੀਆਂ ਗੱਲਾਂ ਮੰਨ ਲਈਆਂ ਨੇ ਅਤੇ ਉਹਨਾਂ ਨੇ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਉਸ ਦਿਨ ਹੁਕਮਨਾਮੇ ਆਏ ਸਨ, ਉਹਨਾਂ ਵਿੱਚ ਕੋਈ ਜਿਹੜੀ ਅਕਾਲੀ ਦਲ ਵੱਲੋਂ ਇਹ ਗੱਲ ਆਖੀ ਗਈ ਸੀ ਬਿਨਾਂ ਵਜ੍ਹਾ ਤੋਂ ਕਿ ਅਸੀਂ ਨਹੀਂ ਇਹ ਮੰਨ ਸਕਦੇ, ਕਿ ਸਿੰਘ ਸਾਹਿਬ ਨੇ ਸਾਡੀ ਉਹ ਗੱਲ ਪ੍ਰਵਾਨ ਕਰ ਲਈ ਆ। ਅਸੀਂ ਸਾਰੀਆਂ ਸੰਗਤਾਂ ਦੇ ਵਿੱਚ ਇਹ ਗੱਲ ਕਹਿਣੀ ਚਾਹੁੰਦੇ ਹਾਂ, ਬੜੇ ਪੁਖਤਾ ਸੂਤਰਾਂ ਤੋਂ, ਭਰੋਸੇਯੋਗ ਵਸੀਲਿਆਂ ਤੋਂ, ਕਿ ਇੱਦਾਂ ਦੀ ਕੋਈ ਗੱਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਨਹੀਂ ਉਹਨਾਂ ਦੇ ਨਾਲ ਕੀਤੀ ਗਈ ਜਾਂ ਉਹਨਾਂ ਨੂੰ ਕਿਸੇ ਹੁਕਮਨਾਮਿਆਂ ਦੇ ਸੰਬੰਧ ਵਿੱਚ ਕਿਸੇ ਹੁਕਮਨਾਮੇ ਦੀ ਸੋਧ ਜਾਂ ਕੋਈ ਉਹਦੇ ਮੁਤੱਲਕ ਕੋਈ ਹੋਰ ਗੱਲ ਸਿੰਘ ਸਾਹਿਬ ਨੇ ਨਹੀਂ ਆਖੀ। ਸੋ ਇਹ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਉਹਨਾਂ ਦੇ ਸਾਥੀ ਜੋ ਵੀ ਆਖ ਰਹੇ ਨੇ, ਇਹ ਸਰਾਸਰ ਗੁੰਮਰਾਹ ਕਰਨ ਦੀ ਕੋਸ਼ਿਸ਼ ਆ। ਤੇ ਇਹ ਵੀ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਅਧਿਕਾਰ ਖੇਤਰ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਹੈ, ਗਿਆਨੀ ਰਘਬੀਰ ਸਿੰਘ ਜੀ ਦਾ, ਹੁਕਮਨਾਮਿਆਂ ਨੂੰ ਲੈ ਕੇ ਉਹਦੇ ਬਾਰੇ ਉਹ ਜਿਹੜੀ ਆਪਣੇ ਵੱਲੋਂ ਕੁਝ ਗਲਤ ਟੀਕਾ ਟਿੱਪਣੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਕਿਸੇ ਵੀ ਵਿਅਕਤੀ ਨੂੰ ਕੋਈ ਇਸ ਗੱਲ ਦੀ ਇਜਾਜ਼ਤ ਨਹੀਂ ਹੈ, ਕਰਕੇ ਹੁਕਮਨਾਮੇ ਇੱਕ ਵਾਰੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਜਾਰੀ ਕੀਤੇ ਗਏ ਨੇ ਤੇ ਉਸ ਵਿੱਚ ਕੋਈ ਹੋਰ ਢਿੱਲ ਮੱਠ ਨਹੀਂ ਹੋਣੀ ਚਾਹੀਦੀ, ਨਾ ਹੋ ਸਕਦੀ ਆ ਤੇ ਨਾ ਹੀ ਉਹਦੇ ਵਿੱਚ ਕੋਈ ਸੋਧ ਦੀ ਗੁੰਜਾਇਸ਼ ਹੁੰਦੀ ਹੈ। ਅਸੀਂ ਇਸ ਗੱਲ ਦੀ ਜ਼ੋਰਦਾਰ ਸ਼ਬਦਾਂ ਰਾਹੀਂ ਨਿਖੇਧੀ ਕਰਦੇ ਹਾਂ ਤੇ ਨਾਲ ਇਹ ਵੀ ਸਮੁੱਚੇ ਸਿੱਖ ਪੰਥ ਨੂੰ ਸੁਚੇਤ ਕਰਦੇ ਹਾਂ ਕਿ ਜਿਹੜੇ ਲੀਡਰ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਬਾਰ-ਬਾਰ ਇਹ ਗੱਲ ਆਖ ਰਹੇ ਨੇ ਕਿ ਸਾਡੇ ਉੱਪਰ ਕੋਈ ਕਾਨੂੰਨੀ ਅੜਚਨ ਹੈ ਜਾਂ ਸਾਨੂੰ ਕੋਈ ਕਾਨੂੰਨ ਦੀ ਪਾਬੰਦੀ ਆ ਕਿ ਅਸੀਂ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਅਧਿਕਾਰ ਖੇਤਰ ਆ, ਉਹ ਨਹੀਂ ਅਸੀਂ ਉਹਨੂੰ ਪ੍ਰਵਾਨ ਕਰ ਸਕਦੇ, ਜਾਂ ਕੋਈ ਹੋਰ ਜਿਹੜੇ ਫੈਸਲੇ ਆ ਜਿਹੜੇ ਸਿੰਘ ਸਾਹਿਬ ਨੇ ਉਸ ਦਿਨ ਲਏ ਸੀ, ਅਸੀਂ ਨਹੀਂ ਉਹ ਮੰਨ ਸਕਦੇ, ਇਹ ਬਿਲਕੁਲ ਗਲਤ ਆ। ਸਿੰਘ ਸਾਹਿਬਾਨ ਉਹਨਾਂ ਨੇ ਵੀ ਬਹੁਤ ਸਾਰੇ ਜਿਹੜੇ ਸਿੱਖ ਬੁੱਧੀਜੀਵੀ ਨੇ ਜਾਂ ਜਿਹੜੇ ਸਿੱਖ ਆਪਣੇ ਮਾਹਰ ਨੇ, ਉਹਨਾਂ ਨੂੰ ਪੁੱਛਿਆ ਆ, ਉਹਨਾਂ ਤੋਂ ਸਿੰਘ ਸਾਹਿਬ ਨੇ ਜਾਣਕਾਰੀ ਲਈ ਆ ਤੇ ਉਹਨਾਂ ਨੇ ਬਿਲਕੁਲ ਸਪਸ਼ਟ ਆਖਿਆ ਸਿੰਘ ਸਾਹਿਬਾਨ ਨੂੰ ਕਿ ਇਹਦੇ ਵਿੱਚ ਕੋਈ ਅੜਿੱਕਾ ਨਹੀਂ, ਇਹਦੇ ਵਿੱਚ ਕੋਈ ਕਾਨੂੰਨੀ ਅੜਚਨ ਨਹੀਂ ਤੇ ਨਾ ਹੀ ਕੋਈ ਅਕਾਲੀ ਦਲ ਨੂੰ ਕਿਸੇ ਗੱਲ ਦਾ ਕੋਈ ਖਤਰਾ ਆ। ਜੇ ਅਗਰ ਅਕਾਲੀ ਦਲ ਦੀ ਲੀਡਰਸ਼ਿਪ ਕਿਸੇ ਗੈਰ ਸਿੱਖ ਤੋਂ ਕੋਈ ਆਪਣੇ ਵੱਲੋਂ ਤਿਆਰ ਕੀਤੀ ਕੋਈ ਜਿਹੜਾ ਸੁਝਾਅ ਆ, ਉਹ ਸਿੰਘ ਸਾਹਿਬ ਨੂੰ ਦੇ ਰਹੇ ਨੇ, ਇਹ ਤਾਂ ਉਹਨਾਂ ਦਾ ਭੁਲੇਖਾ ਆ ਜਾਂ ਉਹ ਅਗਰ ਉਹ ਕਰ ਰਹੇ ਨੇ ਤਾਂ ਉਹ ਗਲਤ ਕਰ ਰਹੇ ਨੇ। ਲੇਕਿਨ ਅਸੀਂ ਇਹ ਗੱਲ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਿੰਨੇ ਵੀ ਜਿਹੜੇ ਆਪਣੇ ਕਾਨੂੰਨੀ ਮਾਹਰ ਨੇ, ਬੁੱਧੀਜੀਵੀ ਨੇ, ਜਿਨ੍ਹਾਂ ਦਾ ਅਕਾਲੀ ਦਲ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਸੰਬੰਧ ਰਿਹਾ ਤੇ ਅਕਾਲੀ ਦਲ ਦੇ ਸੰਵਿਧਾਨ ਨੂੰ ਬੜੇ ਚੰਗੇ ਤਰੀਕੇ ਨਾਲ ਜਾਣਦੇ ਨੇ, ਉਹ ਸਾਰੇ ਸਿੰਘ ਸਾਹਿਬਾਨ ਤੱਕ ਆਪਣੀ ਗੱਲ ਪਹੁੰਚਾ ਚੁੱਕੇ ਹਨ। ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਵਿੱਚ ਵੈਸੇ ਵੀ ਆਪਾਂ ਸਾਰੇ ਇੰਨੀ ਜਾਣਕਾਰੀ ਰੱਖਦੇ ਹਾਂ, ਕੋਈ ਦੇਸ਼ ਦਾ ਕਾਨੂੰਨ ਨਹੀਂ ਦਖਲ ਦਿੰਦਾ, ਨਾ ਕੋਈ ਦੇਸ਼ ਦਾ ਕਾਨੂੰਨ ਸਾਨੂੰ ਇਹਦੇ ਵਿੱਚ ਕੋਈ ਆਪਣੇ ਪੜ੍ਹਾ ਸਕਦਾ ਆ, ਨਾ ਕੋਈ ਸਾਨੂੰ ਕਹਿ ਸਕਦਾ ਕਿ ਤੁਸੀਂ ਇੰਜ ਨਹੀਂ ਤੇ ਇੰਜ ਕਰੋ। ਸਾਡਾ ਜਿਹੜਾ ਸਿਧਾਂਤ ਆ ਮੀਰੀ ਪੀਰੀ ਦਾ, ਉਹ ਹਰ ਗੁਰਸਿੱਖ ਨੂੰ, ਪੰਥ ਦਰਦੀ ਨੂੰ ਉਹਦੇ ਬਾਰੇ ਪਤਾ ਆ ਤੇ ਅਸੀਂ ਉਸ ਸਿਧਾਂਤ ਤੇ ਪਹਿਰਾ ਦੇਣਾ ਆ। ਸੋ ਅਸੀਂ ਸਾਰੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਅਪੀਲ ਕਰਦੇ ਆ ਕਿ ਭਾਈ ਆਪਾਂ ਸਾਰੇ ਜ਼ਿੰਮੇਵਾਰ ਵਿਅਕਤੀ ਆ, ਸਾਰੇ ਸਿਆਣੇ ਆ, ਪੰਥ ਵਾਸਤੇ ਆਪਾਂ ਸਾਰੇ ਬਹੁਤ ਸੁਹਿਰਦ ਆ ਤੇ ਪੰਥ ਦੇ ਭਲੇ ਵਾਸਤੇ ਆਪਾਂ ਸਾਰੇ ਕੰਮ ਕਰ ਰਹੇ ਆ। ਕੋਈ ਕਿਸੇ ਦਾ ਨਿੱਜੀ ਸਵਾਰਥ ਨਹੀਂ, ਨਾ ਅਸੀਂ ਕਿਸੇ ਨਿੱਜੀ ਵਿਅਕਤੀ ਦਾ ਵਿਰੋਧ ਕਰਦੇ ਆ, ਨਾ ਕਿਸੇ ਨਿੱਜੀ ਵਿਅਕਤੀ ਨਾਲ ਸਾਡਾ ਕੋਈ ਕਿਸੇ ਤਰੀਕੇ ਦਾ ਕੋਈ ਆਪਣੇ ਜਿਹੜਾ ਹੈਗਾ ਆ ਵੈਰ ਆ ਜਾਂ ਕੋਈ ਮੁਖਾਲਫਤ ਆ। ਆਪਾਂ ਸਾਰੇ ਪੰਥ ਵਾਸਤੇ ਜਿਹੜਾ ਜੂਝ ਰਹੇ ਆ, ਪੰਥ ਦੀ ਸੇਵਾ ਕਰ ਰਹੇ ਆ। ਇਸ ਲਈ ਤੁਹਾਨੂੰ ਬੇਨਤੀ ਆ ਕਿ ਇਦਾਂ ਦਾ ਜਿਹੜਾ ਗੁੰਮਰਾਹਕੁਨ ਪ੍ਰਚਾਰ ਨਾ ਕੀਤਾ ਜਾਵੇ। ਸਿੰਘ ਸਾਹਿਬਾਨ ਨੂੰ ਮਿਲ ਕੇ ਤੇ ਬਾਹਰ ਆ ਕੇ ਤੁਸੀਂ ਉਹਨਾਂ ਦੀ ਬਦੌਲਤ ਕੋਈ ਹੋਰ ਗੱਲ ਆਖੋ ਜਿਹੜੀ ਉੱਥੇ ਨਹੀਂ ਹੋਈ। ਆਉਣ ਵਾਲੇ ਸਮੇਂ 'ਚ ਆਪਾਂ ਸਭ ਨੂੰ ਇਹ ਯਕੀਨ ਆ ਕਿ ਗੁਰੂ ਸਾਹਿਬ ਨੇ ਕਿਰਪਾ ਕਰਨੀ ਆ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਾਫ਼ ਹੋ ਜਾਣੀਆਂ ਆ। ਤੇ ਸਿੰਘ ਸਾਹਿਬ ਨੇ ਤਾਂ ਇਹੀ ਜੋ 6 ਤਰੀਕ ਨੂੰ ਗੁਰਪੁਰਬ ਵਾਲੇ ਦਿਨ ਸਿੱਖ ਪੰਥ ਨੂੰ ਜਿਹੜਾ ਸੰਦੇਸ਼ ਦਿੱਤਾ ਸੀਗਾ, ਉਹਨਾਂ ਨੂੰ ਇਹੀ ਆਖਿਆ ਕਿ ਜੋ ਵੀ ਹੁਕਮਨਾਮੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਉਹਨਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਆ, ਬਿਨਾਂ ਢਿੱਲ ਤੋਂ, ਬਿਨਾਂ ਕਮਜ਼ੋਰੀ ਤੋਂ। ਇਹ ਸਾਰੀ ਲੀਡਰਸ਼ਿਪ ਦਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।